ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Hamdard TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ। ਇੱਕ ਬੇਹੱਦ ਮੰਦਭਾਗਾ ਹਾਦਸਾ ਵਾਪਰਿਆ ਹੈਗਾ ਹਰਿਆਣਾ ਦੇ ਵਿੱਚ, ਜਿੱਥੇ ਕਿ ਇੱਕ ਕਰੂਜ਼ਰ ਕਾਰ ਭਾਖੜਾ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ ਅਤੇ ਦੇਖਦਿਆਂ ਦੇਖਦਿਆਂ ਜਿਹੜਾ ਕੀ ਹੈ 11 ਦੇ ਕਰੀਬ ਲੋਕ ਹੈਗੇ ਨੇ ਭਾਖੜਾ ਨਹਿਰ ਦੇ ਪਾਣੀ ਦੇ ਤੇਜ਼ ਬਹਾਅ ਦੇ ਵਿੱਚ ਵਹਿ ਜਾਂਦੇ ਹੈਗੇ ਨੇ। ਸੋ ਮੌਕੇ ਦੇ ਉੱਪਰ ਚੀਕ ਚਿੰਘਾੜਾ ਪੈ ਜਾਂਦਾ ਤੇ ਜਿਵੇਂ ਹੀ ਇਸ ਹਾਦਸੇ ਸੰਬੰਧੀ ਲੋਕਾਂ ਨੂੰ, ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਨੂੰ ਖਬਰ ਮਿਲਦੀ ਹੈ ਤਾਂ ਲੋਕ ਮੌਕੇ ਦੇ ਉੱਪਰ ਪਹੁੰਚਣੇ ਸ਼ੁਰੂ ਹੋ ਜਾਂਦੇ ਨੇ। ਪ੍ਰਸ਼ਾਸਨ ਨੂੰ ਇਤਲਾਹ ਦਿੱਤੀ ਜਾਂਦੀ ਹੈ ਤੇ ਪ੍ਰਸ਼ਾਸਨ ਦੇ ਵੱਲੋਂ ਰਾਹਤ ਤੇ ਬਚਾਅ ਕਾਰਜ ਸ਼ੁਰੂ ਕੀਤਾ ਗਿਆ, ਪਰ ਜਿਹੜੇ 11 ਲੋਕ ਪਾਣੀ ਦੇ ਵਿੱਚ ਵਹੇ ਨੇ, ਹਾਲੇ ਤੱਕ ਉਹਨਾਂ ਦਾ ਕੋਈ ਸੁਰਾਗ ਨਹੀਂ ਮਿਲਿਆ। ਸੋ ਜਾਣਕਾਰੀ ਮੁਤਾਬਕ ਇੱਕ ਸਮਾਗਮ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਜਿਹੜੇ ਕਿ ਇਹ ਲੋਕ ਹੈਗੇ ਨੇ ਕਰੂਜ਼ਰ ਗੱਡੀ ਦੇ ਵਿੱਚ ਸਵਾਰ ਹੋ ਕੇ ਜਾ ਰਹੇ ਹੁੰਦੇ ਨੇ ਕਿ ਹਰਿਆਣਾ ਦੇ ਵਿੱਚ ਜਿਹੜਾ ਕਿ ਇਹ ਬੇਹੱਦ ਮੰਦਭਾਗਾ ਹਾਦਸਾ ਵਾਪਰ ਜਾਂਦਾ ਹੈ, ਜਿਸ ਦੀ ਵਜ੍ਹਾ ਸੰਘਣੀ ਧੁੰਦ ਦੱਸੀ ਜਾ ਰਹੀ ਹੈ। ਇਹ ਜਾਣਕਾਰੀ ਸਾਹਮਣੇ ਆਈ ਹੈ ਕਿ ਜਿਹੜਾ ਕਿ ਰਤੀਆ ਦੇ ਪਿੰਡ ਸਰਦਾਰੇ ਦੇ ਨੇੜੇ ਇਹ ਜਿਹੜਾ ਕੀ ਹੈ ਕਰੂਜ਼ਰ ਗੱਡੀ ਜਦੋਂ ਜਾ ਰਹੀ ਹੁੰਦੀ ਹੈ ਤਾਂ ਰਾਤ ਦੇ ਵੇਲੇ ਸੰਘਣੀ ਧੁੰਦ ਕਰਕੇ ਜਿਹੜਾ ਕੀ ਇਹ ਗੱਡੀ ਦਾ ਚਾਲਕ ਹੈ ਉਸ ਨੂੰ ਇਹ ਪਤਾ ਨਹੀਂ ਲੱਗਦਾ ਕਿ ਅੱਗੇ ਰੋਡ ਹੈ ਕਿ ਫਿਰ ਨਹਿਰ, ਅਤੇ ਇਸ ਤਰ੍ਹਾਂ ਜਦੋਂ ਗੱਡੀ ਨਹਿਰ ਦੇ ਵਿੱਚ ਡਿੱਗਣ ਲੱਗਦੀ ਹੈ ਤਾਂ ਗੱਡੀ ਦੇ ਚਾਲਕ ਦੇ ਵੱਲੋਂ ਆਪਣੀ ਜਾਨ ਬਚਾ ਲਈ ਜਾਂਦੀ ਹੈ, ਉਹ ਗੱਡੀ ਦੇ ਵਿੱਚੋਂ ਛਾਲ ਮਾਰ ਦਿੰਦਾ ਹੈ। ਪਰ ਜਿਹੜੇ ਕਿ ਬਾਕੀ ਗੱਡੀ ਦੇ ਵਿੱਚ ਸਵਾਰ ਹੁੰਦੇ ਲੋਕ ਹੈਗੇ ਨੇ, ਜਿਨ੍ਹਾਂ ਦੇ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ, ਇਹ ਪਿੰਡ ਰਿਓਨ ਦਾ ਰਹਿਣ ਵਾਲਾ ਪਰਿਵਾਰ ਦੱਸਿਆ ਜਾ ਰਿਹਾ ਹੈਗਾ ਅਤੇ ਫਿਰ ਗੱਡੀ ਦੇ ਵਿੱਚ ਜਿਹੜੇ ਲੋਕ ਹੈਗੇ ਨੇ ਉਹ ਪਾਣੀ ਦੇ ਵਿੱਚ ਬਹਿ ਜਾਂਦੇ ਨੇ। ਪਰ ਇਸੇ ਦੌਰਾਨ ਇੱਕ ਵਿਅਕਤੀ ਨੂੰ ਅਤੇ ਇੱਕ 10 ਸਾਲ ਦਾ ਬੱਚਾ ਅਰਮਾਨ ਜਿਹੜਾ ਕਿ ਗੱਡੀ ਦੇ ਵਿੱਚ ਜਿਹੜਾ ਕਿ ਇਹ ਸ਼ੀਸ਼ਾ ਟੁੱਟਣ ਦੀ ਵਜ੍ਹਾ ਕਰਕੇ ਬਾਹਰ ਨਿਕਲਦਾ ਹੈ ਤੇ ਉਹ ਖੁਦ ਤੈਰ ਕੇ ਬਾਹਰ ਆ ਜਾਂਦਾ ਹੈ। ਪਰ ਜਿਹੜੇ ਬਾਕੀ ਲੋਕ ਹੈਗੇ ਨੇ, ਉਸ ਬੱਚੇ ਦੇ ਮਾਪਿਓ ਹੋ ਗਏ, ਭੈਣ ਹੋ ਗਈ ਜਾਂ ਫਿਰ ਹੋਰ ਜਿਹੜੇ ਕਿ ਲੋਕ ਇਸ ਗੱਡੀ ਵਿੱਚ ਸਵਾਰ ਹੁੰਦੇ ਨੇ, ਉਹਨਾਂ ਦਾ ਹਾਲੇ ਤੱਕ ਕੋਈ ਥੋ ਪਤਾ ਨਹੀਂ ਚੱਲ ਸਕਿਆ। ਸੋ ਇਹ ਬੇਹੱਦ ਮੰਦਭਾਗਾ ਹਾਦਸਾ ਜਿਹੜਾ ਵਾਪਰਿਆ ਹਰਿਆਣਾ ਦੇ ਫਤਿਹਾਬਾਦ ਦੇ ਜ਼ਿਲ੍ਹੇ ਦਾ ਜਿਹੜਾ ਪਿੰਡ ਹੈਗਾ ਸਰਦਾਰੇ, ਉੱਥੇ ਇਹ ਦੇਰ ਰਾਤ ਜਿਹੜੀ ਗੱਡੀ ਹੈਗੀ ਹੈ ਭਾਖੜਾ ਨਹਿਰ ਦੇ ਵਿੱਚ ਡਿੱਗੀ ਹੈਗੀ ਹੈ, ਜਿਸ ਦੇ ਵਿੱਚ 14 ਲੋਕ ਸਵਾਰ ਦੱਸੇ ਜਾ ਰਹੇ ਨੇ। ਹਾਲਾਂਕਿ ਇਸ ਹਾਦਸੇ ਦੇ ਦੌਰਾਨ ਜਿਹੜਾ ਕੀ ਹੈ ਇੱਕ ਬੱਚਾ, ਗੱਡੀ ਦਾ ਚਾਲਕ ਅਤੇ ਇੱਕ ਹੋਰ ਵਿਅਕਤੀ ਨੂੰ ਬਚਾ ਲਿਆ ਗਿਆ, ਪਰ ਬਾਕੀ ਜਿਹੜੇ ਕਿ ਲੋਕ ਹੈਗੇ ਨੇ ਉਹਨਾਂ ਦੀ ਭਾਲ ਲਗਾਤਾਰ ਕੀਤੀ ਜਾ ਰਹੀ ਹੈ। ਮੌਕੇ ਤੇ ਪ੍ਰਸ਼ਾਸਨ ਦੀਆਂ ਟੀਮਾਂ ਮੌਜੂਦ ਹੈਗੀਆਂ ਨੇ, ਜਿਨ੍ਹਾਂ ਦੇ ਵੱਲੋਂ ਨਹਿਰ ਦੇ ਵਿੱਚ ਰੁੜੇ ਇਹਨਾਂ ਲੋਕਾਂ ਦੀ ਭਾਲ ਕੀਤੀ ਜਾ ਰਹੀ ਹੈ। ਜਾਣਕਾਰੀ ਦੇ ਮੁਤਾਬਕ ਜਿਹੜਾ ਕੀ ਹੈ ਮੈਮੜਾ ਪਿੰਡ ਦੇ ਜਿਹੜੇ ਕਿ ਇਹ ਲੋਕ ਹੈਗੇ ਨੇ ਪੰਜਾਬ ਦੇ ਵਿੱਚ ਇੱਕ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਦੇਰ ਰਾਤ 10 ਵਜੇ ਦੇ ਕਰੀਬ ਜਿਹੜਾ ਕਿ ਕਰੂਜ਼ਰ ਗੱਡੀ ਦੇ ਵਿੱਚ ਸਵਾਰ ਹੋ ਕੇ ਵਾਪਸ ਜਾ ਰਹੇ ਹੁੰਦੇ ਨੇ ਕਿ ਇਸੇ ਦੌਰਾਨ ਜਿਹੜਾ ਕੀ ਹੈ ਰਤੀਆ ਦਾ ਪਿੰਡ ਸਰਦਾਰੇ ਵਾਲਾ ਹੈ, ਉੱਥੇ ਗੱਡੀ ਜਿਹੜਾ ਕਿ ਸੰਘਣੀ ਧੁੰਦ ਦੀ ਵਜ੍ਹਾ ਕਰਕੇ ਹੈ ਨਹਿਰ ਦੇ ਵਿੱਚ ਜਾ ਡਿੱਗਦੀ ਹੈ। ਭਾਖੜਾ ਨਹਿਰ ਦੇ ਪੁਲ ਤੇ ਅਚਾਨਕ ਜਿਹੜਾ ਕਿ ਗੱਡੀ ਦਾ ਸੰਤੁਲਨ ਉਹ ਵਿਗੜ ਜਾਂਦਾ, ਜਿਸ ਕਰਕੇ ਲੋਕ ਜਿਹੜੇ ਕੀ ਹੈ ਗੱਡੀ ਵਿੱਚ ਸਵਾਰ ਹੁੰਦੇ ਨੇ ਉਹ ਨਹਿਰ ਦੇ ਵਿੱਚ ਜਾ ਡਿੱਗਦੇ ਹੈਗੇ ਨੇ। ਪਰ ਗੱਡੀ ਦੇ ਚਾਲਕ ਦੇ ਵੱਲੋਂ ਮੌਕੇ ਤੋਂ ਜਿਹੜਾ ਕੀ ਹੈ ਗੱਡੀ 'ਚੋਂ ਛਾਲ ਮਾਰ ਕੇ ਆਪਣੀ ਜਾਨ ਬਚਾ ਲਈ ਜਾਂਦੀ ਹੈ। ਪਰ ਜਦੋਂ ਘਟਨਾ ਦੇ ਬਾਰੇ ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਨੂੰ ਪਤਾ ਲੱਗਦਾ ਤਾਂ ਮੌਕੇ ਤੇ ਉਹਨਾਂ ਦੇ ਵੱਲੋਂ ਪਹੁੰਚ ਕੇ ਜਦੋਜਹਿਦ ਕੀਤੀ ਜਾਂਦੀ ਹੈ ਇਹਨਾਂ ਲੋਕਾਂ ਨੂੰ ਬਾਹਰ ਕੱਢਣ ਦੇ ਲਈ। ਪਰ ਉਸ ਸਮੇਂ ਤੱਕ ਕਾਫੀ ਜਿਹੜੀ ਆ ਉਹ ਦੇਰ ਹੋ ਚੁੱਕੀ ਹੁੰਦੀ ਹੈ ਕਿ ਜਿਹੜੇ ਗੱਡੀ 'ਚ ਸਵਾਰ ਲੋਕ ਹੁੰਦੇ ਨੇ ਉਹ ਵਹਿ ਗਏ ਹੈਗੇ ਨੇ। ਅਤੇ ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਜਿਹੜੇ ਕਿ ਲੋਕ ਵਹੇ ਹੈਗੇ ਨੇ ਉਹ ਮਾਨਸਾ ਜਾਂ ਜਿਹੜੇ ਪਿੰਡ ਹੈਗਾ ਆ ਰਿਉਂਦ, ਉੱਥੋਂ ਦੇ ਜਿਹੜੇ ਕਿ ਵਸਨੀਕ ਦੱਸੇ ਜਾ ਰਹੇ ਹੈਗੇ ਨੇ, ਜਿਨ੍ਹਾਂ ਦੀ ਭਾਲ ਲਗਾਤਾਰ ਕੀਤੀ ਜਾ ਰਹੀ ਹੈ। ਸੋ ਹੁਣ ਤੱਕ ਦੀ ਜਿਹੜੀ ਕਿ ਜਾਣਕਾਰੀ ਸਾਹਮਣੇ ਆਈ ਹੈ ਉਸ ਦੇ ਮੁਤਾਬਕ ਜਿਹੜਾ ਕੀ ਹੈ ਜਸਵਿੰਦਰ ਸਿੰਘ ਜਿਸ ਦੀ ਉਮਰ 33 ਸਾਲ, ਉਸ ਦੀ ਪਤਨੀ ਰਵਿੰਦਰ ਕੌਰ ਅਤੇ ਸੰਜਨਾ ਕੌਰ ਜਿਸ ਦੀ ਉਮਰ 11 ਸਾਲ ਹੈ। ਇਹ ਉਹ ਪਰਿਵਾਰ ਹੈ ਜਿਹਦਾ ਦਾ ਬੇਟਾ ਅਰਮਾਨ ਤਾਂ ਬਚ ਗਿਆ, ਪਰ ਬਾਕੀ ਜਿਹੜੇ ਕਿ ਪਰਿਵਾਰਕ ਮੈਂਬਰ ਨੇ ਉਸਦੇ ਪਿਤਾ, ਉਸਦੀ ਭੈਣ ਅਤੇ ਮਾਂ, ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਅਮਨ ਸਿੰਘ ਜਿਸ ਦੀ ਉਮਰ 30 ਸਾਲ ਹੈ ਅਤੇ ਨਾਲ ਹੀ ਕਸ਼ਮੀਰ ਕੌਰ 58 ਸਾਲਾ ਜਿਹੜੀ ਹੈਗੀ ਹੈ ਉਸ ਦੀ ਭਾਲ ਦੇ ਵਿੱਚ ਵੀ ਲਗਾਤਾਰ ਪ੍ਰਸ਼ਾਸਨ ਜੁਟਿਆ ਹੋਇਆ ਹੈ। ਸੋ ਬੇਹੱਦ ਮੰਦਭਾਗਾ ਜਿਹੜਾ ਕਿ ਹਾਦਸਾ ਹੋਇਆ ਹੈ, ਇਹ ਜਿਹੜਾ ਕੀ ਹੈ ਹੁਣ ਪ੍ਰਸ਼ਾਸਨ ਦੇ ਵੱਲੋਂ ਰਾਹਤ ਕਾਰਜ ਲਗਾਤਾਰ ਕੀਤੇ ਜਾ ਰਹੇ ਨੇ ਤਾਂ ਕਿ ਇਹਨਾਂ ਦਾ ਕੋਈ ਸੁਰਾਗ ਮਿਲ ਸਕੇ। ਪਰ ਇੱਕ ਵਿਆਹ ਸਮਾਗਮ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਇਹ ਪਰਿਵਾਰ ਵਾਪਸ ਆਪਣੇ ਪਿੰਡ ਨੂੰ ਪਰਤ ਰਿਹਾ ਹੁੰਦਾ ਕਿ ਰਸਤੇ ਦੇ ਵਿੱਚ ਇਹ ਬੇਹੱਦ ਭਿਆਨਕ ਹਾਦਸਾ ਵਾਪਰ ਜਾਂਦਾ ਹੈ, ਮੰਦਭਾਗਾ ਹਾਦਸਾ ਹੋ ਜਾਂਦਾ, ਜਿਸ ਦੀ ਵਜ੍ਹਾ ਸੰਘਣੀ ਧੁੰਦ ਦੱਸੀ ਜਾ ਰਹੀ ਹੈ। ਸੋ ਇਸੇ ਮਾਮਲੇ ਤੇ ਹੋਰ ਵਧੇਰੇ ਜਾਣਕਾਰੀ ਲਈ ਗੱਲਬਾਤ ਕਰਦੇ ਹਾਂ, ਮੇਰੇ ਸਹਿਯੋਗੀ ਵਿਵੇਕ ਫੋਨ ਲਾਈਨ ਤੇ ਮੌਜੂਦ ਨੇ। ਵਿਵੇਕ, ਬੇਹੱਦ ਮੰਦਭਾਗਾ ਹਾਦਸਾ ਹੈ ਜਿਸ ਦੀ ਵਜ੍ਹਾ ਸੰਘਣੀ ਧੁੰਦ ਦੱਸਿਆ ਜਾ ਰਿਹਾ ਹੈ, ਹੁਣ ਹੋਰ ਕੀ ਕੁਝ ਇਸ ਹਾਦਸੇ ਨਾਲ ਜੁੜੀ ਜਾਣਕਾਰੀ ਤੁਹਾਡੇ ਤੱਕ ਮਿਲੀ ਹੈ?
ਜੀ ਬਿਲਕੁਲ ਪਰਵਿੰਦਰ, ਕੱਲ ਦੇਰ ਰਾਤ ਜਿਹੜੀ ਸੰਘਣੀ ਧੁੰਦ ਪੈਣ ਦੇ ਕਰਕੇ ਪੂਰਾ ਹਾਦਸਾ ਜਿਹੜਾ ਵਾਪਰਿਆ ਹੈ। ਜੇਕਰ ਗੱਲ ਕੀਤੀ ਜਾਵੇ ਤਾਂ ਰਤੀਆ ਇਲਾਕਾ ਹੈ ਜਿਹੜਾ ਸਰਦਾਰਗੜ੍ਹ ਪਿੰਡ ਦੇ ਕੋਲ, ਤਾਂ ਰਾਤ ਨੂੰ 10 ਵਜੇ ਇਹ ਪੂਰਾ ਪਰਿਵਾਰ ਜਿਹੜਾ ਪੰਜਾਬ ਦੇ ਵਿੱਚ ਇੱਕ ਸਮਾਗਮ ਦੇ ਵਿੱਚ ਸ਼ਿਰਕਤ ਕਰਨ ਤੋਂ ਬਾਅਦ ਵਾਪਸ ਆਪਣੇ ਘਰਾਂ ਵੱਲ ਪਰਤ ਰਿਹਾ ਸੀ, ਤਾਂ ਧੁੰਦ ਤੇਜ਼ ਹੋਣ ਕਰਕੇ ਤੇ ਗੱਡੀ ਦਾ ਬੈਲੈਂਸ ਵਿਗੜਨ ਕਰਕੇ ਜਿਹੜੀ ਕਾਰ ਹੈ, ਕਰੂਜ਼ਰ ਕਾਰ, ਜਿਹੜੀ ਫੋਰਸ ਕੰਪਨੀ ਦੀ ਕਾਰ ਦੱਸੀ ਜਾ ਰਹੀ ਹੈ, ਇਹ ਭਾਖੜਾ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ। ਡਰਾਈਵਰ ਜਿਹੜਾ ਹੈ ਉਹ ਮੌਕੇ ਤੇ ਛਾਲ ਮਾਰ ਲੈਂਦਾ ਹੈ ਗੱਡੀ ਚੋਂ ਤੇ ਉਹ ਬਚ ਗਿਆ। ਤੇ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਇੱਕ 10 ਸਾਲ ਦਾ ਬੱਚਾ ਤੇ 50 ਸਾਲ ਦਾ ਇੱਕ ਵਿਅਕਤੀ ਹੋਰ ਹੈ ਜਿਸ ਨੂੰ ਦੇਰ ਰਾਤ ਪ੍ਰਸ਼ਾਸਨ ਦੇ ਵੱਲੋਂ ਕੱਢਿਆ ਗਿਆ ਹੈ।
ਹੂੰ ਜੀ
ਪਰ ਹਾਲੇ ਤੱਕ ਜਿਹੜੇ ਬਾਕੀ ਹੋਰ 11 ਮੈਂਬਰ ਨੇ, ਕੁੱਲ 14 ਮੈਂਬਰ ਸੀ ਪਰ 11 ਮੈਂਬਰ ਹਾਲੇ ਵੀ ਲਾਪਤਾ ਨੇ, ਜਿਨ੍ਹਾਂ ਨੂੰ ਲੱਭਣ ਦੇ ਲਈ ਰੈਸਕਿਊ ਆਪਰੇਸ਼ਨ ਜਿਹੜਾ ਉਹ ਚਲਾਇਆ ਜਾ ਰਿਹਾ ਹੈ।
ਜੀ
ਤੇ ਪੂਰੇ ਪਿੰਡ ਵਾਸੀਆਂ ਦੇ ਵੱਲੋਂ ਦੇਰ ਰਾਤ ਆਪਣੇ ਪੱਧਰ ਦੇ ਉੱਤੇ ਪਰਵਿੰਦਰ ਜਿਹੜਾ ਪੂਰੀ ਤਲਾਸ਼ੀ ਕੀਤੀ ਗਈ ਹੈ। ਪਰ ਭਾਖੜਾ ਨਹਿਰ ਦਾ ਨਾਮ ਹੀ ਸੁਣਦੇ ਹੀ ਤੁਹਾਨੂੰ ਅੰਦਾਜ਼ਾ ਹੋ ਜਾਏਗਾ ਕਿ ਪਾਣੀ ਦਾ ਲੈਵਲ ਕਿਸ ਪੱਧਰ ਤੇ ਹੋਏਗਾ ਤੇ ਨਾਲ ਦੀ ਨਾਲ ਪਾਣੀ ਦੀ ਗਹਿਰਾਈ ਕਿਸ ਲੈਵਲ ਤੇ ਹੋਏਗੀ।
ਜੀ ਵਿਵੇਕ, ਇੱਥੇ ਇਹ ਵੀ ਸਪਸ਼ਟ ਕਰਿਓ ਕਿ ਜਿਹੜੇ ਲੋਕ ਸਨ ਇੱਕੋ ਹੀ ਪਰਿਵਾਰ ਨਾਲ ਤਾਲੁਕਾਤ ਰੱਖਦੇ ਸਨ ਜਾਂ ਫਿਰ ਅਲੱਗ-ਅਲੱਗ ਪਰਿਵਾਰਾਂ ਦੇ ਲੋਕ ਸਨ?
ਸੋ ਪਾਣੀ ਦੀ ਗਹਿਰਾਈ ਕਰ ਜੀ ਪਰਵਿੰਦਰ, ਇੱਕੋ ਹੀ ਪਰਿਵਾਰ ਦੇ ਸਨ ਤੇ ਇਹ ਪੰਜਾਬ ਦੇ ਵਿੱਚ ਇੱਕ ਸਮਾਗਮ ਦੇ ਵਿੱਚ ਸ਼ਿਰਕਤ ਕਰਨ ਦੇ ਲਈ ਆਏ ਹੋਏ ਸੀ। ਤਾਂ ਸਮਾਗਮ ਖਤਮ ਹੋਣ ਤੋਂ ਬਾਅਦ ਇਹ ਰਾਤ ਨੂੰ ਕਰੀਬ ਜਿਹੜਾ ਨੇ 8:30 ਵਜੇ ਤੋਂ 8:45 ਵਜੇ ਦੇ ਕਰੀਬ ਦਾ ਸਮਾਂ ਹੁੰਦਾ ਹੈ ਜਦੋਂ ਪੰਜਾਬ ਚੋਂ ਜਾਂਦੇ ਨੇ, ਤੇ ਜਿਵੇਂ ਹੀ ਇਹ ਫਤਿਹਾਬਾਦ ਦੇ ਲਾਗੇ ਜਿਹੜਾ ਪਹੁੰਚਦੇ ਨੇ ਰਤੀਆ ਪਿੰਡ ਦੇ ਕੋਲ, ਤਾਂ ਉਸ ਸਮੇਂ ਪੂਰਾ ਹਾਦਸਾ ਵਾਪਰਦਾ ਹੈ।
ਜੀ ਹੂੰ
ਤੇ ਦੇਰ ਰਾਤ ਜਦੋਂ ਇਹ ਪੂਰਾ ਹਾਦਸਾ ਵਾਪਰਦਾ ਹੈ ਪਰਵਿੰਦਰ, ਤਾਂ ਪਹਿਲਾਂ ਇਲਾਕਾ ਵਾਸੀਆਂ ਦੇ ਵੱਲੋਂ ਆਪਣੇ ਪੱਧਰ ਦੇ ਉੱਤੇ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜੇਸੀਬੀ ਬੁਲਾ ਕੇ ਗੱਡੀ ਤਾਂ ਬਾਹਰ ਕੱਢ ਲਈ ਜਾਂਦੀ ਹੈ, ਪਰ ਅਨਫੋਰਚੂਨੇਟਲੀ ਜਿਹੜੇ ਗੱਡੀ ਦੇ ਵਿੱਚ ਹੋਰ ਵਿਅਕਤੀ ਨੇ ਉਹ ਹਜੇ ਤੱਕ ਲਾਪਤਾ ਨੇ, ਉਹਨਾਂ ਨੂੰ ਲੱਭਣ ਦੇ ਲਈ ਕੋਸ਼ਿਸ਼ਾਂ ਚੱਲ ਰਹੀਆਂ ਨੇ।
ਹੂੰ
ਪਰ ਹੁਣ ਇਸ ਪੂਰੇ ਰੈਸਕਿਊ ਆਪਰੇਸ਼ਨ ਦੇ ਵਿੱਚ ਪਰਵਿੰਦਰ ਜ਼ਰੂਰ ਕਹਿ ਸਕਦੇ ਹਾਂ ਕਿ ਤੇਜ਼ੀ ਆਈ ਹੈ, ਕਿਉਂਕਿ ਹੁਣ ਪ੍ਰਸ਼ਾਸਨ ਦੇ ਵੱਲੋਂ ਗੋਤਾਖੋਰਾਂ ਦੇ ਹੱਥ ਦੇ ਵਿੱਚ ਕਮਾਨ ਦੇ ਦਿੱਤੀ ਗਈ ਹੈ। ਜਿਹੜੇ ਗੋਤਾਖੋਰ ਨੇ ਹੁਣ ਡੂੰਘਾਈ ਦੇ ਵਿੱਚ ਜਾ ਕੇ ਵੀ ਜਿਹੜੇ ਲੋਕ ਲਾਪਤਾ ਨੇ ਉਹ ਵੀ ਉਦੋਂ ਉਹਨਾਂ ਦੀ ਵੀ ਜਿਹੜੀਆਂ ਨੇ ਉਹਨਾਂ ਨੂੰ ਲੱਭ ਸਕਦੇ ਨੇ।
ਜੀ
ਪਰ ਵੱਡਾ ਸਵਾਲ ਇੱਥੇ ਪਰਵਿੰਦਰ ਇਹ ਬਣ ਜਾਂਦਾ ਹੈ ਇੱਕ ਮੁਸ਼ੱਕਤ ਦਾ ਸਵਾਲ, ਜਦੋਂ ਪਾਣੀ ਵਗਦਾ ਹੈ, ਜਦੋਂ ਪਾਣੀ ਚੱਲਦਾ ਹੈ ਭਾਖੜਾ ਨਹਿਰ ਚੋਂ, ਜਦੋਂ ਪਾਣੀ ਛੱਡਿਆ ਵੀ ਜਾਂਦਾ ਹੈ ਜਾਂ ਫਿਰ ਜੇ ਪਾਣੀ ਖੜਾ ਹੋਵੇ ਤਾਂ ਉਹਦੇ ਵਿੱਚ ਜਿਹੜੇ ਚਾਂਸਸ ਨੇ ਕਿਸੇ ਨੂੰ ਵੀ ਲੱਭਣ ਦੇ, ਡੁੱਬੇ ਹੋਏ ਵਿਅਕਤੀ ਨੂੰ ਜਾਂ ਸਮਾਨ ਨੂੰ, ਉਹ ਜ਼ਿਆਦਾ ਵੱਧ ਜਾਂਦੇ ਨੇ, ਕਿਉਂਕਿ ਪਾਣੀ ਖੜਿਆ ਹੁੰਦਾ ਤੇ ਸਟੇਬਲ ਚੀਜ਼ ਹੁੰਦੀ ਹੈ।
ਜੀ ਹੂੰ ਜੀ ਹੂੰ ਜੀ
ਜਦੋਂ ਪਾਣੀ ਦਾ ਵਹਾਅ ਲਗਾਤਾਰ ਚੱਲਦਾ ਰਹਿੰਦਾ, ਪਾਣੀ ਚੱਲਦਾ ਰਹਿੰਦਾ, ਤਾਂ ਫਿਰ ਤੁਸੀਂ ਇਹ ਵੀ ਦੇਖਿਆ ਹੋਵੇਗਾ ਕਿ ਕਈ ਵਾਰ ਇੱਕ ਚੀਜ਼ ਰੁੜਦੀ ਰੋਪੜ ਦੇ ਵਿੱਚ ਤੇ ਮਿਲਦੀ ਜਾ ਕੇ ਲੁਧਿਆਣੇ ਤੋਂ ਹੈ।
ਜੀ
ਤਾਂ ਫਿਰ ਇਹ ਵੀ ਇੱਕ ਵੱਡਾ ਚੈਲੰਜ ਜਿਹੜਾ ਗੋਤਾਖੋਰਾਂ ਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਬਣ ਰਿਹਾ ਹੈ। ਪਰ ਹੁਣ ਰੈਸਕਿਊ ਆਪਰੇਸ਼ਨ ਦੇ ਵਿੱਚ ਤੇਜ਼ੀ ਹੈ ਤੇ ਉਮੀਦ ਕਰਦੇ ਹਾਂ, ਕਾਮਨਾ ਕਰਦੇ ਹਾਂ ਕਿ ਬਹੁਤ ਜਲਦ ਜਿਹੜੇ 11 ਲੋਕ ਲਾਪਤਾ ਨੇ ਉਹ ਵੀ ਲੱਭ ਜਾਣ।
ਹੂੰ ਸੋ ਸ਼ੁਕਰੀਆ ਪੂਰੀ ਜਾਣਕਾਰੀ ਸਾਂਝੀ ਕਰਨ ਲਈ। ਬੇਹੱਦ ਜਿਹੜਾ ਕਿ ਮੰਦਭਾਗਾ ਹਾਦਸਾ ਹੋਇਆ, ਕਿਉਂਕਿ ਭਾਖੜਾ ਨਹਿਰ ਜਿਸ ਦਾ ਪਾਣੀ ਦਾ ਵਹਾਅ ਕਾਫੀ ਜ਼ਿਆਦਾ ਤੇਜ਼ ਹੁੰਦਾ ਹੈ, ਅਜਿਹੇ ਦੇ ਵਿੱਚ ਪ੍ਰਸ਼ਾਸਨ ਦੇ ਲਈ, ਗੋਤਾਖੋਰਾਂ ਦੇ ਲਈ ਇੱਕ ਵੱਡੀ ਚੁਣੌਤੀ ਹੈ ਉਹਨਾਂ 11 ਵਿਅਕਤੀਆਂ ਨੂੰ ਲੱਭਣਾ ਜਿਹੜੇ ਕਿ ਪਾਣੀ ਦੇ ਵਿੱਚ ਰੁੜੇ ਹੁੰਦੇ ਨੇ ਅਤੇ ਪੰਜਾਬ ਦੇ ਵਿੱਚ ਜਿਹੜਾ ਕਿ ਇੱਕ ਵਿਆਹ ਸਮਾਗਮ ਦੇ ਸ਼ਾਮਲ ਹੋਣ ਤੋਂ ਬਾਅਦ ਵਾਪਸ ਆਪਣੇ ਘਰ ਨੂੰ ਜਾ ਰਹੇ ਹੁੰਦੇ ਨੇ, ਕਿ ਜਦੋਂ ਉਹ ਹਰਿਆਣਾ ਦੇ ਵਿੱਚ ਰਤੀਆ ਦੇ ਕੋਲ ਪੈਂਦੇ ਪਿੰਡ ਸਰਦਾਰੇ ਕਲਾ ਦੇ ਵਿੱਚ ਪਹੁੰਚਦੇ ਹੈਗੇ ਨੇ ਤਾਂ ਅਚਾਨਕ ਜਿਹੜਾ ਕਿ ਧੁੰਦ ਦੀ ਵਜ੍ਹਾ ਕਰਕੇ ਡਰਾਈਵਰ ਆ ਉਹ ਸੰਤੁਲਨ ਗਵਾ ਬੈਠਦਾ ਤੇ ਗੱਡੀ ਭਾਖੜਾ ਨਹਿਰ ਦੇ ਵਿੱਚ ਜਾ ਡਿੱਗਦੀ ਹੈ। ਹਾਲਾਂਕਿ ਗੱਡੀ ਦੇ ਚਾਲਕ ਦੇ ਵੱਲੋਂ ਆਪਣੀ ਜਿਹੜੀ ਕਿ ਜਾਨ ਤਾਂ ਬਚਾ ਲਈ ਜਾਂਦੀ ਹੈ, ਉਹ ਮੌਕੇ ਤੋਂ ਛਾਲ ਮਾਰ ਦਿੰਦਾ, ਪਰ ਜਿਹੜੇ ਕਿ ਬਾਕੀ ਲੋਕ ਹੁੰਦੇ ਨੇ ਗੱਡੀ ਵਿੱਚ ਸਵਾਰ, ਉਹ ਗੱਡੀ ਸਮੇਤ ਨਹਿਰ ਦੇ ਵਿੱਚ ਜਾ ਡਿੱਗਦੇ, ਜਿਸ ਕਰਕੇ ਪਾਣੀ ਦੇ ਵਿੱਚ ਉਹ ਰੁੜ ਗਏ ਨੇ। ਪਰ ਲੋਕਾਂ ਦੇ ਵੱਲੋਂ ਜਦੋਂ ਮੁਸ਼ੱਕਤ ਕੀਤੀ ਜਾਂਦੀ ਹੈ ਤਾਂ ਇੱਕ ਵਿਅਕਤੀ ਨੂੰ ਬਚਾ ਲਿਆ ਜਾਂਦਾ, ਜਦਕਿ ਹਾਦਸੇ ਤੋਂ ਬਾਅਦ ਗੱਡੀ ਦਾ ਸ਼ੀਸ਼ਾ ਅਤੇ ਪਿਛਲੀ ਤਾਕੀ ਖੁੱਲਣ ਦੀ ਵਜ੍ਹਾ ਕਰਕੇ ਇੱਕ ਬੱਚਾ, ਜਿਸ ਦੀ ਉਮਰ 10 ਸਾਲ ਦੱਸੀ ਜਾ ਰਹੀ, ਨਾਮ ਅਰਮਾਨ ਹੈ, ਉਹ ਗੱਡੀ ਦੇ ਵਿੱਚੋਂ ਬਾਹਰ ਨਿਕਲਦਾ ਹੈ ਕਿਸੇ ਤਰ੍ਹਾਂ, ਪਰ ਬਾਕੀ ਜਿਹੜੇ ਲੋਕ ਗੱਡੀ 'ਚ ਰਹਿ ਜਾਂਦੇ ਨੇ ਉਹ ਰੁੜ ਜਾਂਦੇ ਨੇ, ਜਿਨ੍ਹਾਂ ਦੀ ਭਾਲ ਪ੍ਰਸ਼ਾਸਨ ਹੁਣ ਕਰ ਰਿਹਾ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Hamdard TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ। ਇੱਕ ਬੇਹੱਦ